ਅਸੀਂ ਸਭ ਤੋਂ ਪਹਿਲਾਂ ਕਲਗੀਧਰ ਟਰਸਟ ਬੜੂ ਸਾਹਿਬ ਵਾਲੇ ਬਾਬਾ ਜੀ ਮੇਰੇ ਨਾਲ ਨੇ। ਮੁੜ ਵਸੇਬੇ ਰਾਹੀਂ ਹੁਣ ਜਿਹੜਾ ਉਪਰਾਲਾ ਸ਼ੁਰੂ ਕੀਤਾ ਗਿਆ, ਲੋਕਾਂ ਦੇ ਘਰ ਬਣਾ ਕੇ ਦਿੱਤੇ ਜਾ ਰਹੇ ਨੇ। ਪਹਿਲਾਂ ਵੀ ਸਬ ਡਿਵੀਜ਼ਨ ਦੀਨਾਨਗਰ 'ਚ ਬਣਾ ਕੇ ਦਿੱਤੇ, ਹੁਣ ਸਬ ਡਿਵੀਜ਼ਨ ਡੇਰਾ ਬਾਬਾ ਨਾਨਕ ਬਣਾ ਰਹੇ ਆ। ਮੈਂ ਕਹਾਂਗਾ ਕਿ ਸ਼ੁਰੂ ਤੋਂ ਜਦੋਂ ਤੋਂ ਫਲੱਡ ਆਏ, ਇਹ ਜਿਹੜੀ ਹੜ੍ਹਾਂ ਦੀ ਮਾਰ ਜਦੋਂ ਤੋਂ ਗੁਰਦਾਸਪੁਰ ਜ਼ਿਲ੍ਹੇ ਸ਼ੁਰੂ ਹੋਈ, ਬੜੂ ਸਾਹਿਬ ਵੱਲੋਂ ਸਾਨੂੰ ਸ਼ੁਰੂ ਤੋਂ ਹੀ ਇੱਕ ਕਾਲ ਦੇ ਉੱਪਰ ਹਰ ਚੀਜ਼ ਉਪਲਬਧ ਕਰਾਈ ਗਈ। ਮੈਂ ਬਾਬਾ ਜੀ ਦਾ, ਸਾਰੀ ਟਰਸਟ ਦਾ, ਸਾਰੇ ਇੱਥੇ ਜਿਨ੍ਹਾਂ ਨੇ ਸੇਵਾ ਨਿਭਾਈ ਹੈ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹ ਜਿਹੜੀ ਮੁੱਢਲੀ ਜ਼ਰੂਰਤ ਸੀਗੀ ਅੱਜ ਹੁਣ ਦੇ ਲੋਕਾਂ ਦੀ, ਕਿਉਂਕਿ ਖਾਣ ਪੀਣ ਦਾ ਹੋਰ ਰਾਸ਼ਨ ਸਮੱਗਰੀ ਜਿਹੜੀ ਹੈ ਉਹ ਸਾਰੀ ਪਹੁੰਚਾ ਦਿੱਤੀ ਗਈ ਹੈ। ਹੁਣ ਲੋਕਾਂ ਦੀ ਜਿਹੜੀ ਮੰਗ ਹੈ, ਕਹਿੰਦੇ ਕਿ ਜਿਨ੍ਹਾਂ ਦੇ ਘਰ ਰੁੜ ਗਏ ਹੜ੍ਹਾਂ ਵਿੱਚ, ਉਹ ਬਣਾਏ ਜਾਣ। ਤੇ ਸਭ ਤੋਂ ਜਿਹੜਾ ਨੇਕ ਉਪਰਾਲਾ ਹੈ ਸਾਡੀ ਕਲਗੀਧਰ ਬੜੂ ਸਾਹਿਬ ਟਰਸਟ ਵੱਲੋਂ ਕੀਤਾ ਜਾ ਰਿਹਾ ਗੁਰਦਾਸਪੁਰ ਜ਼ਿਲ੍ਹੇ 'ਚ। ਲੋਕੀ ਇਹ ਚੀਜ਼ ਤੋਂ ਬੜੇ ਖੁਸ਼ ਨੇ। ਚਲੋ ਜਿਹੜੀ ਉਹਨਾਂ ਦੀ ਮਾਰ ਪਈ, ਰੱਬ ਵੱਲੋਂ ਇਹ ਜਿਹੜੀ ਮੈਂ ਕਹਾਂਗਾ ਕਿ ਮਾੜਾ ਸਮਾਂ ਆਇਆ, ਉਹ ਨਿਕਲ ਗਿਆ। ਹੁਣ ਦੌਰ ਵਿੱਚ ਸਾਡਾ ਸਹਿਯੋਗ ਦੇ ਰਹੇ ਨੇ ਬੜੂ ਸਾਹਿਬ ਵਾਲੇ, ਤੇ ਇਸ ਰਾਹੀਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਦਿਲੋਂ ਧੰਨਵਾਦ ਕਰਦਾ, ਪਰ ਪੂਰੇ ਪਿੰਡ ਵਾਸੀਆਂ, ਪੂਰੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਦੇ ਨਾਲ ਸਾਡਾ ਜਿਹੜਾ ਜ਼ਿਲ੍ਹਾ, ਸਾਡੇ ਜਿਹੜੇ ਲੋਕ ਹੈ ਜਿਹੜੇ ਕਾਫੀ ਇਹ ਚੀਜ਼ ਦੇ ਨਾਲ ਪਿਛੜ ਗਏ, ਉਹ ਫਿਰ ਮੁੜ ਤੋਂ ਲਾਈਨ ਤੇ ਆ ਸਕਦੇ ਨੇ। ਤੇ ਇਸ ਸੰਬੰਧੀ ਜਿਹੜੀ ਹੈ ਮੈਂ ਹੋਰ ਜਿਹੜੇ ਸਾਡੇ ਦਾਨੀ ਸੱਜਣ ਵੀਰ ਨੇ ਉਹਨਾਂ ਨੂੰ ਵੀ ਅਪੀਲ ਕਰਦਾ, ਹੁਣ ਅੱਗੇ ਵੱਧ ਕੇ ਅਸੀਂ ਸਾਰੇ ਪੰਜਾਬੀ ਰਲ ਮਿਲ ਕੇ ਲੋਕਾਂ ਦੇ ਜਿਹੜੀ ਘਰਾਂ ਮੁੜ ਜਿਹੜਾ ਵਸੇਬਾ ਰਾਹੀਂ ਜਿਹੜਾ ਲੋਕਾਂ ਦੇ ਘਰ ਦੁਬਾਰਾ ਤੋਂ ਬਣਾ ਕੇ ਦੇਈਏ। ਦੇਖੋ ਜੀ, ਮੈਂ ਇਹ ਤੁਹਾਨੂੰ ਕਹਿਣਾ ਚਾਹਾਂਗਾ ਕਿ ਮੈਂ ਪੜ੍ਹਿਆ ਇੱਥੋਂ ਸਕੂਲ ਦੀ, ਮੈਂ ਸਾਰੀ ਸਿੱਖਿਆ ਗ੍ਰਹਿਣ ਕੀਤੀ ਹੈ। ਹਮੇਸ਼ਾ ਸ਼ੁਰੂ ਤੋਂ ਸਾਨੂੰ ਇਹੀ ਚੀਜ਼ ਸਿਖਾਈ ਗਈ ਹੈ, ਸੇਵਾ ਸਭ ਤੋਂ ਵੱਡੀ ਚੀਜ਼ ਹੈ।
ਜੀ।
ਜਦੋਂ ਅਸੀਂ ਸਕੂਲ 'ਚ ਪੜ੍ਹਦੇ ਸੀਗੇ, ਸਾਡੀ ਮੁੱਢਲੀ ਜਿਹੜੀ ਸਿੱਖਿਆ ਸ਼ੁਰੂ ਤੋਂ ਇੱਥੋਂ ਹੁੰਦੀ ਸੀ ਸੇਵਾ ਤੋਂ, ਤੇ ਇਹ ਸੇਵਾ ਅਸੀਂ ਬਚਪਨ ਤੋਂ ਸਾਡੇ ਖੂਨ 'ਚ ਸਪੈਸ਼ਲੀ ਬੜੂ ਸਾਹਿਬ ਵੱਲੋਂ ਅੰਦਰ ਵੀ ਦਿੱਤੀ ਗਈ ਹੈ। ਦੂਜੀ ਗੱਲ ਮੈਂ ਕਹਿਣਾ ਚਾਹਾਂਗਾ ਕਿ ਇਹ ਟਰਸਟ ਹਮੇਸ਼ਾ ਇਕੱਲੀ ਇਹਦੀ ਹੜ੍ਹਾਂ ਦੀ ਗੱਲ ਨਹੀਂ ਹੈ, ਕਿਤੇ ਵੀ ਤੁਸੀਂ ਵੇਖਿਆ ਕੋਈ ਇੰਡੀਆ 'ਚ, ਭਾਰਤ 'ਚ ਜਾਂ ਬਾਹਰਲੇ ਦੇਸ਼ਾਂ 'ਚ ਵੀ ਕਿਤੇ ਇਹੋ ਜਿਹੀ ਕੋਈ ਚੀਜ਼ ਆਈ ਹੈ, ਕੁਦਰਤੀ ਮਾਰ ਆਈ ਹੈ, ਹਮੇਸ਼ਾ ਬੜੂ ਸਾਹਿਬ ਨਾਲ ਹੋ ਕੇ ਖੜ੍ਹੇ ਆ ਤੇ ਉਹਨਾਂ ਨੇ ਦਿਨ ਚੁਗਣੀ ਰਾਤ ਦੁੱਗਣੀ ਜਿਹੜੀ ਮਿਹਨਤ ਕਰਕੇ ਲੋਕਾਂ ਤੇ ਜਿਹੜੀ ਹੈ ਹਰ ਤਰ੍ਹਾਂ ਪੱਖੋਂ ਜਿਹੜੀ ਹੈ ਹੈਲਪ ਕੀਤੀ।
ਜੀ। ਜੀ।
ਦੇਖੋ, ਇਹ ਜਿਹੜਾ ਪ੍ਰੋਜੈਕਟ ਹੈ, ਮੈਂ ਬਾਬਾ ਜੀ ਨੂੰ ਪੁੱਛ ਰਿਹਾ ਸੀਗਾ ਕਿ ਤੁਸੀਂ ਬਾਬੇ ਕਿੰਨਾ ਕੁ ਖਰਚਾ ਆਇਆ? ਬਾਬਾ ਜੀ ਕਹਿੰਦੇ ਕਿ ਤਕਰੀਬਨ ਛੇ ਤੋਂ ਸੱਤ ਲੱਖ ਦਾ ਖਰਚਾ ਆਇਆ। ਹੁਣ ਗੱਲ ਵਿੱਚ ਜਿਹੜੀ ਹੈ, ਇਹ ਇੱਕ ਬੜਾ ਨੇਕ ਉਪਰਾਲਾ ਹੈ। ਕੀ ਹੈ, ਹੁਣ ਜਿੱਦਾਂ ਸਰਦੀਆਂ ਆ ਰਹੀਆਂ, ਠੰਡਾਂ ਆ ਰਹੀਆਂ, ਠੰਡਾਂ ਵਿੱਚ ਜੇ ਕੋਈ ਗਰੀਬ ਪਰਿਵਾਰ ਬੇਛੱਤ ਤੋਂ ਬਗੈਰ ਰਹਿੰਦਾ, ਉਹਦੇ ਤੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਹੈ ਜੀ ਪੰਜ ਸੌ ਹਜ਼ਾਰ ਰੁਪਏ ਦੀ ਚੀਜ਼ ਦੇ ਕੇ ਫੋਟੋਆਂ ਖਿਚਾ ਕੇ ਚਲ ਜਾਈਦਾ। ਉਹ ਮੈਂ ਕਹਾਂਗਾ ਕਿ ਅਸੀਂ ਨਹੀਂ ਕਰਨਾ ਚਾਹੀਦਾ। ਲੋਕਾਂ ਨੂੰ ਜਿਹੜੀ ਹੁਣ ਮੁੱਢਲੀ ਜ਼ਰੂਰਤ ਹੈ, ਮੇਰੇ ਜਿੰਨੇ ਵੀ ਦਾਨੀ ਵੀਰ ਸੱਜਣ ਕੋਈ ਆ ਰਿਹਾ, ਕੋਈ ਹੋਰ ਰਾਹਤ ਸਮੱਗਰੀ ਦੇ ਰਿਹਾ, ਸਭ ਤੋਂ ਵੱਡੀ ਹੁਣ ਲੋਕਾਂ ਨੂੰ ਰਾਹਤ ਜਿਹੜੀ ਦੇਣ ਵਾਲੀ ਹੈ ਉਹ ਛੱਤ ਦਿਓ।
ਸਿਰ ਥੱਲੇ ਛੱਤ ਹੋਏਗੀ, ਕਮਰਾ ਹੋਏਗਾ, ਬੁੱਕਲ ਮਾਰ ਕੇ ਠੰਡ ਵਿੱਚ ਬੈਠੇ ਰਹਿਣਗੇ ਤੇ ਕਿਸੇ ਤਰ੍ਹਾਂ ਦਾ ਸਾਡੇ ਬੱਚੇ ਸਾਡੇ ਹੋਰ ਸਿਹਤ ਪੱਖੋਂ ਬਿਮਾਰ ਨਹੀਂ ਹੋਣਗੇ। ਇਹ ਜਿਹੜਾ ਉਪਰਾਲਾ ਦੇਖੋ ਹੁਣ ਸਾਢੇ ਛੇ ਸੱਤ ਲੱਖ ਦਾ ਬਣਿਆ, ਇਹਨਾਂ ਨੇ ਚਾਰ ਘਰ ਇੱਥੇ ਬਣਾ ਕੇ ਦਿੱਤੇ ਨੇ। ਜੇ ਇਦਾਂ ਹੀ ਹਰ ਕੋਈ ਅੱਗੇ ਵੱਧ ਕੇ ਹਰ ਪਿੰਡ 'ਚ ਜੇ ਕੋਈ ਹੈ ਹੀ ਹੈ ਦੋ ਚਾਰ ਪੰਜ ਸੱਤ ਦਸ ਉਹ ਜਿਹੇ ਘਰ ਜੀ ਹੈ ਨੇ ਜਾਂ ਫੈਮਲੀਜ਼ ਹੈਗੇ ਨੇ ਜਿਨ੍ਹਾਂ ਦੇ ਘਰ ਰੁੜ ਗਏ, ਜੇ ਅਸੀਂ ਇਹ ਚੀਜ਼ ਬਣਾ ਕੇ ਦੇਵਾਂਗੇ, ਅਸੀਂ ਰਲ ਮਿਲ ਕੇ ਇਕਜੁੱਟ ਹੋ ਕੇ ਆਪਣੇ ਪਿੰਡਾਂ ਨੂੰ ਫਿਰ ਰਾਹ ਤੇ ਲਿਆ ਸਕਦੇ ਹਾਂ। ਇਸ ਕਰਕੇ ਮੇਰੀ ਇਹੀ ਅਪੀਲ ਹੈ, ਇਹ ਬਹੁਤ ਹੀ ਨੇਕ ਉਪਰਾਲਾ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਵੱਲੋਂ ਕਿ ਬਾਬਾ ਇਹਨਾਂ ਰਲ ਕੇ ਜਿਹੜੇ ਹੋਰ ਸਾਡੇ ਕੋਲ ਐਨ ਜੀ ਓ ਸੀਗੇ ਇਹਨਾਂ ਨਾਲ ਤਾਲਮੇਲ ਕਰਵਾ ਕੇ ਜਿਹੜੇ ਲੋਕੀ ਰਹਿ ਗਏ ਨੇ ਉਹਨਾਂ ਦਾ ਵੀ ਇੱਦਾਂ ਦਾ ਘਰ ਬਣਵਾ ਕੇ ਦੇ।
ਅਸੀਂ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅਜਨਿਆਲਾ ਜੋ ਹੈ ਸੱਤ ਘਰ ਸੰਗਤ ਨੂੰ ਦਿੱਤੇ ਹੈ।
ਥੱਲੇ ਕਰਨਾ ਯਾਰ।
ਇੱਥੇ ਵੀ ਲਗਭਗ ਅੱਜ ਸੱਤ ਘਰ ਅਸੀਂ ਦੇ ਰਹੇ ਹੈਗੇ ਹਾਂ, ਜੋ ਕਿ ਲਗਾਤਾਰ ਇਹ ਕਾਰਜ ਜਾਰੀ ਹੈ ਔਰ ਹੁਣ ਤੱਕ ਅਸੀਂ ਪੈਂਤੀ ਘਰ ਅੱਜ ਸਪੁਰਦ ਕਰ ਦਿਆਂਗੇ ਸੰਗਤ ਨੂੰ ਔਰ ਇਹ ਕੰਮ ਲਗਾਤਾਰ ਜਾਰੀ ਹੈਗਾ।
ਘਰਾਂ ਵਿੱਚ ਕੀ ਕੀ ਬਣਾ ਕੇ ਦੇ ਰਹੇ ਹੋ ਜੀ?
ਘਰਾਂ ਦੇ ਵਿੱਚ ਦੋ ਕਮਰੇ ਹੈਗੇ ਆ, ਖੁੱਲਾ ਬਰਾਂਡਾ ਕਹਿ ਲਓ, ਲੋਬੀ ਕਹਿ ਲਓ ਹੈ, ਕਿਚਨ ਹੈ, ਵਾਸ਼ਰੂਮ ਹੈ, ਫੁੱਲ ਫਲਾਈ ਸਮਾਨ ਹੈ, ਰਾਸ਼ਨ ਹੈ ਤਿੰਨ ਮਹੀਨਿਆਂ ਦਾ ਔਰ ਜਿੰਨੀ ਘਰ ਦੀ ਨੀਡ ਹੈਗੀ ਹੈ ਉਹ ਸਾਰੀ ਕੰਪਲੀਟ ਹੈ ਔਰ ਤਿੰਨ ਮਹੀਨਿਆਂ ਤੱਕ ਦਾ ਰਾਸ਼ਨ ਕੰਪਲੀਟ ਹੈ, ਤਾਂ ਕਿ ਪਰਿਵਾਰ ਆਪਣਾ ਜੋ ਵੀ ਕਿੱਤਾ ਕਰਦਾ, ਲੇਬਰ ਕਰਦਾ ਜਾਂ ਜੋ ਵੀ ਕੰਮ ਕਰਦਾ ਉਹ ਕਰ ਸਕੇ।
ਬਾਬਾ ਜੀ, ਕਿੰਨੇ ਘਰ ਬਣਾ ਕੇ ਦੇ ਚੁੱਕੇ ਹੁਣ ਤੱਕ ਤੁਸੀਂ
ਹੁਣ ਤੱਕ?
ਹੁਣ ਤੱਕ ਪੈਂਤੀ ਘਰ ਅੱਜ ਅਸੀਂ ਸਪੁਰਦ ਕਰ ਦਿਆਂਗੇ ਪਰਿਵਾਰਾਂ ਨੂੰ।
ਪੂਰੇ ਗੁਰਦਾਸਪੁਰ?
ਬਾਬਾ ਜੀ, ਆਪਣਾ ਜੇ ਇੱਕ ਘਰ ਦੀ ਜਿਹੜੀ ਕਿੰਨੀ ਕੋਸਟ ਆ ਰਹੀ ਹੈ ਜੀ ਟੋਟਲ?
ਇੱਕ ਘਰ ਦੀ ਸਾਢੇ ਛੇ ਲੱਖ ਰੁਪਇਆ ਕਾਸਟ ਆ ਰਹੀ ਹੈ। ਇਹ ਇਸ ਲਈ ਆ ਰਹੀ ਹੈ ਕਿਉਂਕਿ ਅਸੀਂ ਹੱਥੀਂ ਸੇਵਾਵਾਂ ਕਰ ਰਹੇ ਹਾਂ ਜੀ। ਸਾਡੇ ਆਪਣੇ ਕਾਰੀਗਰ ਨੇ, ਸਾਡੇ ਆਪਣਾ ਸਾਰਾ ਸਿਸਟਮ ਹੈਗਾ, ਇਸ ਕਰਕੇ ਅਸੀਂ ਇੰਨਾ ਕੁ। ਔਰ ਬਹੁਤ ਸੋਹਣਾ ਘਰ ਹੈ, ਪੰਜਾਹ ਸਾਲ ਨੂੰ ਕੁਛ ਨਹੀਂ ਹੁੰਦਾ, ਥੱਲੇ ਸੋਹਣੀ ਟਾਇਲ ਲੱਗੀ ਹੋਈ ਹੈ, ਨਾ ਕੋਈ ਪੇਂਟ ਹੋਣਾ, ਨਾ ਗਰਮੀ ਨਾ ਸਰਦੀ ਇਹਦੇ, ਨਾ ਸਾਊਂਡ। ਬਟ ਇਦੋਂ ਅੱਛਾ ਹੋਰ ਕਿਹੜਾ ਹੋਏਗਾ ਪਰਿਵਾਰ ਲਈ? ਤਾਂ ਇੱਕ ਬਹੁਤ ਇੱਕ ਕੁਦਰਤ ਨੇ ਹੀ ਇੱਕ ਦੇਣ ਦੇ ਦਿੱਤੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਿਆਲ ਵੀ ਆ ਰਿਹਾ ਹੈਗਾ, ਉਹਦੇ ਵਾਸਤੇ ਵੀ ਕੋਈ ਪ੍ਰਬੰਧ ਕੀਤਾ ਗਿਆ ਪਰਿਵਾਰਾਂ ਵਾਸਤੇ?
ਦੇਖੋ, ਆਉਣ ਵਾਲਾ ਪ੍ਰਬੰਧ ਤਾਂ ਇਹੀ ਹੈ ਵੀ ਲਗਾਤਾਰ ਅਸੀਂ ਚੌਵੀ ਘੰਟਿਆਂ 'ਚ ਘਰ ਬਣਾ ਰਹੇ ਹਾਂ। ਮਹਾਰਾਜ ਦੀ ਬਖਸ਼ਿਸ਼ ਹੈ ਵੀ ਚੌਵੀ ਘੰਟਿਆਂ 'ਚ ਅਸੀਂ ਰੋਜ਼ ਇੱਕ ਘਰ ਦੇ ਦਿੰਦੇ ਹਾਂ। ਸੋ ਹੋਰ ਅਸੀਂ ਸਪੀਡ ਅਸੀਂ ਵਧਾ ਰਹੇ ਹਾਂ। ਜਿਹੜਾ ਸਾਡਾ ਪਿਛਲਾ ਚੌਵੀ ਘੰਟਿਆਂ ਤੱਕ ਟਾਰਗੇਟ ਗਿਆ, ਅੱਜ ਅਸੀਂ ਪੂਰੇ ਜਥੇ ਨੂੰ ਕਹਿ ਦਿੱਤਾ ਹੈ ਵੀ ਤੁਸੀਂ ਦੋ ਘਰ ਦੇਣੇ ਨੇ ਚੌਵੀ ਘੰਟਿਆਂ 'ਚ, ਐਵਰੇਜ ਬਾਰਾਂ ਘੰਟਿਆਂ 'ਚ ਇੱਕ ਘਰ ਦੇਣਾ। ਆ ਸਾਡੇ ਵੀਰ ਸਾਹਿਬ, ਵੀਰ ਜੀ ਕਹਿੰਦੇ ਭਾਈ ਜਰਜੀਤ ਸਿੰਘ ਜੀ ਔਰ ਸਾਡੀ ਸਮੁੱਚੀਆਂ ਟੀਮਾਂ ਜਿੰਨੀਆਂ ਵੀ ਲੱਗੀਆਂ ਹੋਈਆਂ ਨੇ, ਸਰਦੀ ਨੂੰ ਵੇਖਦੇ ਹੋਏ ਅਸੀਂ ਬਾਰਾਂ ਘੰਟਿਆਂ 'ਚ ਘਰ ਦੇਣ ਦਾ ਉਲੀਕਾ ਉਲੀਕਿਆ। ਸੋ ਇਹ ਸਾਰੇ ਕਾਰਜ ਹੋਣੇ ਤਾਂ ਨੇ ਸੰਗਤ ਦੇ ਸਹਿਯੋਗ ਨਾਲ, ਕਿਉਂਕਿ ਸੰਸਥਾਵਾਂ ਤਾਂ ਸੰਗਤ ਦੀ ਦਿੱਤੀ ਮਾਇਆ ਹੀ ਸਵਰਥਾ ਲਾ ਸਕਦੀ ਹੈ ਨਾ। ਸੋ ਅਸੀਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ ਇਸ ਵੇਲੇ ਬਹੁਤ ਲੋੜ ਹੈ। ਸਾਡੇ ਹੀ ਵੀਰ, ਭੈਣ, ਭਰਾ, ਬਜ਼ੁਰਗ, ਬੱਚੇ ਜੋ ਤਾਰਿਆਂ ਦੀ ਲੋਅ ਤੇ ਸੁੱਤੇ ਹੋਏ ਨੇ ਜਾਂ ਤਰਪਾਲਾਂ ਲਾ ਕੇ ਸੁੱਤੇ ਨੇ, ਅੱਜ ਤੋਂ ਪੰਦਰਾਂ ਦਿਨਾਂ ਬਾਅਦ ਠੰਡ ਇੰਨੀ ਆ ਜਾਣੀ ਹੈ, ਉਹ ਬਾਹਰ ਨਹੀਂ ਸੋ ਪਾਣਗੇ। ਸੋ ਆਓ ਆਪਾਂ ਸਾਰੇ ਰਲ ਮਿਲ ਕੇ ਸਮੁੱਚੀ ਜਗਤ ਨੂੰ ਅਸੀਂ ਅਪੀਲ ਕਰਦੇ ਹਾਂ, ਗੁਰੂ ਨਾਨਕ ਨਾਮ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਲੰਗਰ ਸੀ, ਅੱਜ ਘਰ ਦੇ ਲੰਗਰਾਂ ਦੀ ਲੋੜ ਹੈ। ਆਓ ਆਪਾਂ ਘਰਾਂ ਦੇ ਲੰਗਰ ਲਾ ਕੇ ਉਹਨਾਂ ਨੂੰ ਮੁੜ ਵਸੇਬੇ 'ਚ ਲੈ ਜਾਈਏ। ਇਦੂੰ ਵੱਡਾ ਹੋਰ ਪੁੰਨ ਕੋਈ ਨਹੀਂ। ਇੱਕ ਘਰ ਕੋਈ ਬਣਾ ਕੇ ਆਪਣੀ ਸਮਰੱਥਾ ਕਰਨਾ ਆਪ ਕਰ ਦੇਵੇ, ਕੋਈ ਰਲ ਕੇ ਕਰਨਾ ਚਾਹੁੰਦੇ ਨੇ ਚਾਰ ਪੰਜ ਛੇ ਸਰੀਰ ਰਲ ਕੇ, ਉਹ ਰਲ ਕੇ ਕਰ ਦੇਣ, ਪਰ ਇੱਕ ਇੱਕ ਘਰ ਆਪਾਂ ਦੇਈਏ ਤਾਂ ਕਿ ਜਿੰਨੇ ਵੀ ਨੀਡੀ ਪਰਿਵਾਰ ਨੇ, ਲੋੜਵੰਦ ਪਰਿਵਾਰ ਨੇ, ਆਪਾਂ ਉਹਨਾਂ ਦੀ ਬਾਂਹ ਫੜ ਲਈਏ ਔਰ ਪੰਜਾਹ ਸਾਲ ਤੱਕ ਉਸ ਘਰ ਦੇ ਵਾਲੇ ਪਰਿਵਾਰ ਤੁਹਾਨੂੰ ਯਾਦ ਰੱਖਣਗੇ।
ਕਲਗੀਧਰ ਟਰਸਟ ਵੱਲੋਂ ਜੋ ਇਹ ਉਪਰਾਲਾ ਕੀਤਾ ਜਾ ਰਿਹਾ, ਤਕਰੀਬਨ ਚਾਰ ਘਰ ਇਸ ਨਗਰ ਵਿੱਚ ਗੁਰੂ ਪਾਤਸ਼ਾਹ ਸੇਵਾ ਲੈ ਰਹੇ ਨੇ, ਜਿਹੜਾ ਤਿਆਰ ਬਰ ਤਿਆਰ ਕਰਕੇ ਮਕਾਨ ਸੈੱਟ ਕਰਨਾ, ਉਹਦੇ ਵਿੱਚ ਹੋਰ ਵੀ ਜਿਹੜੇ ਰੋਜ਼ਾ ਦੇ ਰੋਜ਼ਨਾਮਚਾ ਦੇ ਚੀਜ਼ਾਂ ਨੇ, ਕਿਚਨ ਦੇ ਕੋਈ ਬਰਤਨ ਨੇ ਜਾਂ ਕੋਈ ਬੈੱਡ ਨੇ, ਉਹ ਸਾਰੇ ਸਾਰੇ ਇਹਨਾਂ ਦੇ ਸਾਹਮਣੇ ਕੀਤੇ ਗਏ ਨੇ, ਸਰਪਿਤ ਕੀ ਸਮਰਪਿਤ ਕੀਤੇ ਗਏ ਨੇ। ਜਿਨ੍ਹਾਂ ਦੇ ਮਕਾਨ ਉਹਨਾਂ ਨੂੰ ਦੇ ਕੇ ਚਾਬੀਆਂ ਦਿੱਤੀਆਂ ਜਾ ਰਹੀਆਂ ਨੇ। ਇਹੋ ਜਿਹੀਆਂ ਸੰਸਥਾਵਾਂ ਦੀ ਸਾਡੇ ਸਮਾਜ ਨੂੰ ਬਹੁਤ ਲੋੜ ਹੈ। ਮਹਾਰਾਜ ਕਿਰਪਾ ਕਰਨ, ਐਸੇ ਤਰੀਕੇ ਨਾਲ ਸੇਵਾ ਨਿਭਾਉਂਦੇ ਰਹਿਣ ਤੇ ਨਗਰ ਨਿਵਾਸੀ ਪਿਆਰ ਨਾਲ ਇਸ ਗੱਲ ਨੂੰ ਅੱਗੇ ਲੈ ਕੇ ਵਧਣ, ਤਾਂ ਕਿ ਅਸੀਂ ਵੀ ਇਹਨਾਂ ਵਿੱਚ ਜਿੰਨਾ ਕੁ ਹੋ ਸਕਦਾ ਤਿਲ ਫੁੱਲ ਆਪਣੀ ਭੇਟਾ ਪਾ ਕੇ ਇਹ ਚੀਜ਼ਾਂ ਨੂੰ ਅੱਗੇ ਲੈ ਕੇ ਜਾਈਏ। ਸਾਡਾ ਸੰਕਲਪ ਪੂਰਾ ਹੋਏ, ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨੀ ਵਿੱਚ ਆਪਾਂ ਅੱਗੇ ਆਈਏ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ ਦੇ ਘਰ ਬਣਾ ਕੇ ਦਿੱਤਾ, ਸਾਨੂੰ ਬਹੁਤ ਵਧੀਆ ਲੱਗਾ ਆ, ਵੀ ਬਹੁਤ ਅੱਛਾ ਲੱਗਾ ਹੈ। ਇੱਦਾਂ ਹੀ ਹਰ ਕਿਸੇ ਮਾਲਕ ਦੀ ਵਾਹਿਗੁਰੂ ਬਾਂਹ ਫੜਦਾ ਰਹੇ।
ਦੇ ਦੌਰਾਨ ਸਾਡਾ ਜਿਹੜਾ ਘਰ ਸੀਗਾ ਉਹ ਢਹਿ ਗਿਆ ਸੀਗਾ ਤੇ ਬਾਬਾ ਜੀ ਹੋਰਾਂ ਨੇ ਸਾਡੀ ਮਦਦ ਕੀਤੀ ਆ। ਤੇ ਮੈਂ ਇੱਕ ਮਤਲਬ ਵੀ ਮੀਡੀਆ ਰਾਹੀਂ ਅਪੀਲ ਕਰਨੀ ਆ ਵੀ ਸਾਡਾ ਬੇਬੀ ਨਹੀਂ ਹੈਗਾ। ਜੇ ਮੰਨ ਲਓ ਕਿ ਕਦੀ ਵੀ ਕੋਈ ਕਰਨਾ ਚਾਹੇ ਸੇਵਾ ਜਾਂ ਕਿਸੇ ਤਰ੍ਹਾਂ ਵੀ, ਸਾਨੂੰ ਬੇਬੀ ਦੇ ਸਕਦਾ ਵਾ, ਕਿਉਂਕਿ ਸਾਡਾ ਬੱਚਾ ਨਹੀਂ ਹੈਗਾ ਤੇ ਬਾਬਾ ਜੀ ਨੇ ਸਾਨੂੰ ਘਰ ਦਿੱਤਾ। ਮੈਂ ਕਹਿੰਦੀ ਕਿ ਸਾਨੂੰ ਸਾਡੀ ਔਲਾਦ ਵੀ ਹੋਵੇਗੀ। ਸਭ ਬਾਬਾ ਜੀ ਦੀ ਦਿੱਤੀ ਜੀ, ਜੋ ਵੀ ਸਾਨੂੰ ਸੁਵਿਧਾ ਮਿਲੀ ਹੈ ਸਭ ਬਾਬਾ ਜੀ ਦੀ ਦਿੱਤੀ ਆ, ਹੋਰ ਸਾਨੂੰ ਕਿਸੇ ਨੇ ਕੁਛ ਨਹੀਂ ਦਿੱਤਾ ਹੈਗਾ।
ਹਾਂਜੀ, ਅਸੀਂ ਤੇ ਬਹੁਤ ਹੀ ਇਹਨਾਂ ਦੀ ਸ਼ਲਾਘਾ ਕਰਾਂਗੇ ਕਿਉਂਕਿ ਰਾਵੀ ਦੀ ਮਾਰ ਨਾਲ ਬਹੁਤਾ ਹੀ ਜ਼ਿਆਦਾ ਨੁਕਸਾਨ ਹੋਇਆ ਸਾਡੇ ਤਿੰਨਾਂ ਪਿੰਡਾਂ 'ਚ, ਸੰਦਲਪੁਰ, ਹਸਨਪੁਰ, ਵਜ਼ੀਰਪੁਰ ਜੱਟਾਂ ਦੇ ਵਿੱਚ। ਆਪਣੇ ਸਿੱਖ ਸੰਸਥਾਵਾਂ ਨੇ ਕਾਫੀ ਸਾਥ ਦਿੱਤਾ। ਸੰਦਲਪੁਰ ਦੇ ਵਿੱਚ ਵੀ ਗਲੋਬਲ ਸੰਸਥਾਵਾਂ ਦੇ ਬੋਰਡ ਲੱਗੇ ਆ ਤੇ ਬਰੂ ਸਾਹਿਬ ਵਾਲਿਆਂ ਨੇ ਆਪਣੇ ਕਲੋਨੀ ਸ੍ਰੀ ਰਾਮਪੁਰ ਕਲੋਨੀ ਦੇ ਵਿੱਚ ਤੇ ਹਸਨਪੁਰ ਦੇ ਵਿੱਚ ਤੇ ਵਜ਼ੀਰਪੁਰ ਜੱਟਾਂ ਦੇ ਵਿੱਚ ਪੰਜ ਤੋਂ ਸੱਤ ਘਰ ਇਹਨਾਂ ਨੇ ਬਣਵਾਉਣੇ ਆ ਜਿਹੜੇ ਢਹਿ ਢੇਰੀ ਹੋ ਚੁੱਕੇ ਸੀ।
ਪਿੰਡ ਹਸਨਪੁਰ ਵਿੱਚ ਕਿੰਨੇ ਜਿਹੜੇ ਘਰ ਜਿਹੜੇ ਬਣਾ ਦਿੱਤੇ ਗਏ ਨੇ?
ਪਿੰਡ ਹਸਨਪੁਰ ਦੇ ਵਿੱਚ ਤਕਰੀਬਨ ਚਾਰ ਤੋਂ ਪੰਜ ਦੇ ਪੰਜ ਘਰ ਆ।
ਤੇ ਇਹ ਬਾਬੇ ਵੱਲੋਂ ਜਿਹੜੇ ਬਿਨਾਂ ਭੇਦਭਾਵ ਮਤਲਬ ਬਣਾ ਦਿੱਤੇ ਗਏ ਜਾਂ ਪੱਖਪਾਤ ਕੀਤਾ ਗਿਆ ਜਾਂ?
ਹਾਂਜੀ ਹਾਂਜੀ ਬਾਬਿਆਂ ਨੂੰ ਬਿਨਾਂ ਭੇਦਭਾਵ ਹੈ ਘਰਾਂ ਨੂੰ ਉਸਾਰੀ ਕੀਤੀ ਹੈ ਜਿਨ੍ਹਾਂ ਨੂੰ ਲੋੜ ਹੈ, ਤੇ ਬਾਕੀ ਸਰਕਾਰਾਂ ਵੱਲੋਂ ਅਜੇ ਤੱਕ ਤੇ ਨਾ ਮਾਤਰੀ ਸਹੂਲਤ ਦਿੱਤੀ ਗਈ ਹੈ ਪਿੰਡਾਂ ਦੇ ਵਿੱਚ।
ਜੋ ਮਕਾਨ ਦਿੱਤੇ ਬਣਾ ਕੇ ਉੱਥੇ ਮਤਲਬ ਹਰ ਇੱਕ ਸੁਵਿਧਾ ਜਿਹੜੀ ਅਵੇਲੇਬਲ ਹੈ?
ਹਾਂਜੀ ਹਾਂਜੀ, ਜੋ ਵੀ ਮਕਾਨ ਇਹਨਾਂ ਨੇ ਬਣਾਏ ਆ, ਕਈ ਤੇ ਪੰਜੀ ਬਾਈ ਪੰਜੀ ਦਾ, ਤੇ ਜਿੱਦਾਂ ਜਿਹਨਾਂ ਕੋਲ ਘੱਟ ਜਗ੍ਹਾ, ਉਹਨਾਂ ਨੂੰ ਉਸ ਹਿਸਾਬ ਨਾਲ ਉਹਨਾਂ ਨੇ ਮਕਾਨ ਦੀ ਉਸਾਰੀ ਕਰਤੀ ਹੈ। ਮਤਲਬ ਮਕਾਨ ਖਰੇ ਕਰਨ ਤੋਂ ਲੈ ਕੇ ਪੱਖੇ ਤੱਕ, ਵਾਇਰਿੰਗ ਤੱਕ ਤੇ ਰਸੋਈ ਦਾ ਜੋ ਵੀ ਸਮਾਨ ਹੁੰਦਾ, ਅੱਗੇ ਬੈੱਡ, ਟੇਬਲ, ਕੁਰਸੀਆਂ ਸਾਰੇ ਅਵੇਲੇਬਲ ਹੈ।
ਕਹਿਣ ਦਾ ਭਾਵ ਕਿ ਜੋ ਧਾਰਮਿਕ ਸੰਸਥਾਵਾਂ ਨੇ ਇਸ ਵੇਲੇ ਬੀੜਾ ਚੁੱਕਿਆ, ਜੇ ਸਰਕਾਰਾਂ ਚੁੱਕਦੀਆਂ ਤੇ ਲੋਕਾਂ ਦੀ ਹਾਲਤ ਜਿਹੜੀ ਸਥਿਰ ਹੋ ਸਕਦੀ ਹੈ।
ਇਹ ਸਰਕਾਰਾਂ ਨੇ ਭਾਜੀ ਤੁਸੀਂ ਵੇਖਿਆ ਵੀ ਦੋ ਢਾਈ ਮਹੀਨੇ ਹੋ ਗਏ, ਅਜੇ ਤੱਕ ਤੇ ਚੁੱਕਿਆ ਨਹੀਂ ਕੁਝ ਵੀ। ਇਹ ਤੇ ਸਿੱਖ ਸੰਸਥਾਵਾਂ ਨੇ ਹੀ ਚਲੋ ਸਹਿਯੋਗ ਦਿੱਤਾ ਆਪਣੇ ਸਿੱਖ ਭਰਾਵਾਂ ਨਾਲ, ਚਾਹੇ ਹਰ ਇੱਕ ਕੌਮ ਹੈ, ਜਿਹੜੀ ਵੀ ਕੌਮ ਹੈ, ਇੱਕ ਦੂਜੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਉਹਨਾਂ ਨੇ ਤੇ ਸਾਡੇ ਆ ਜਿਹੜੇ ਕੱਚੇ ਘਰ ਆ ਇਹ ਕੰਪਲੀਟ ਕੀਤੇ ਆ।